ਇੱਕ ਪਾਸੇ ਕੁਝ ਜਥੇਬੰਦੀਆਂ ਨੂੰ ਲੈ ਕੇ ਕਿਸਾਨ ਬਾਰਡਰ ਦੇ ਉੱਤੇ ਬੈਠੇ ਹੋਏ ਨੇ, ਦੂਜੇ ਪਾਸੇ ਐਸਕੇਐਮ ਦੇ ਕਿਸਾਨਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਟੋਲ ਪਲਾਜ਼ਿਆਂ ਨੂੰ ਜਿਹੜਾ ਹੈ ਉਹ ਅੱਜ ਖੋਲ੍ਹ ਦਿੱਤਾ ਗਿਆ ਹੈ। ਚੁਲਾਂਗ ਟੋਲ ਪਲਾਜ਼ੇ ਦੇ ਉੱਤੇ ਖੜੇ ਹਾਂ, ਜਿਸ ਦੀ ਸਭ ਤੋਂ ਪਹਿਲਾਂ ਤੁਸੀਂ ਤਸਵੀਰ ਜ਼ਰੂਰ ਦੇਖੋ। ਕਿਸਾਨ ਜਿਹੜੇ ਨੇ ਉਹ ਟੋਲ ਪਲਾਜ਼ੇ ਦੇ ਉੱਤੇ ਬਹਿ ਕੇ ਜਿਹੜਾ ਹੈਗਾ ਹੈ ਚੁਲਾਂਗ ਟੋਲ ਪਲਾਜ਼ੇ ਨੂੰ ਪ੍ਰੋਪਰ ਜਿਹੜਾ ਹੈ ਉਹ ਖੋਲ੍ਹ ਦਿੱਤਾ ਹੈ। ਲੋਕ ਜਿਹੜਾ ਹੈਗਾ ਹੈ ਉਹ ਨਿਕਲ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ, ਗੱਡੀਆਂ ਜਿਹੜੀਆਂ ਨੇ ਉਹ ਬਿਨਾਂ ਟੋਲ ਤੋਂ ਜਿਹੜੇ ਆ ਉਹ ਨਿਕਲ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਕਿਸਾਨ ਬੈਠੇ ਨੇ ਜਿਨ੍ਹਾਂ ਵੱਲੋਂ ਜਿਹੜਾ ਹੈਗਾ ਹੈ ਉਹ ਸਮਰਥਨ ਜਿਹੜਾ, ਕਿਉਂਕਿ ਲਗਾਤਾਰ ਜੋ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸਮਰਥਨ ਜਿਹੜਾ ਹੈ ਉਹ ਐਸਕੇਐਮ ਵੱਲੋਂ ਇਸ ਵਕਤ ਦਿੱਤਾ ਗਿਆ ਹੈ। ਐਸਕੇਐਮ ਆਗੂ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸ਼ੰਭੂ ਬਾਰਡਰ ਦੇ ਉੱਤੇ ਜੋ ਵੀ ਹੁਣ ਸਿਨੈਰੀਓ ਬਣ ਰਿਹਾ ਹੈ, ਪਹਿਲਾਂ ਤਾਂ ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ? ਅੱਜ ਜਿਹੜਾ ਹੈਗਾ ਹੈ ਤੁਸੀਂ ਟੋਲ ਪਲਾਜ਼ੇ ਵੀ ਖੋਲ੍ਹੇ ਆ ਤੇ ਕੱਲ੍ਹ ਬੰਦ ਦੀ ਵੀ ਖੋਲ੍ਹ।
ਪਹਿਲੇ ਨੰਬਰ ਤੇ ਜਦੋਂ ਅਸੀਂ ਸ਼ੰਭੂ ਬਾਰਡਰ ਨੂੰ ਆਪਾਂ ਉਹਦੀ ਤਸਵੀਰ ਦੇਖਦੇ ਹਾਂ, ਸਾਨੂੰ ਇਸ ਤਰ੍ਹਾਂ ਲੱਗਦਾ ਵੀ ਸ਼ਾਇਦ ਅਸੀਂ ਕਿਸੇ ਹੋਰ ਦੇਸ਼ ਵੱਲ ਕੂਚ ਕਰਦੇ ਹਾਂ, ਕਿਸੇ ਹੋਰ ਦੇਸ਼ ਦੀ ਸਰਹੱਦ ਕ੍ਰਾਸ ਕਰਦੇ ਪਏ ਹਾਂ, ਇਸ ਤਰ੍ਹਾਂ ਦਾ ਸਾਨੂੰ ਮਹਿਸੂਸ ਕਰਵਾਇਆ ਜਾ ਰਿਹਾ। ਇਸ ਤੋਂ ਪਹਿਲਾਂ ਕਿ ਕੱਲ੍ਹ ਜਿਹੜਾ ਖੱਟੜ ਸਾਹਿਬ ਦਾ ਇੱਕ ਬਿਆਨ ਆਉਣਾ, ਮੈਂ ਕਹਿੰਦਾ ਵੀ ਉਹ ਇੱਕ ਸੀਐਮ ਦੇ ਲੈਵਲ ਦਾ ਬਿਆਨ ਨਹੀਂ ਹੈ। ਉਹ ਕਿਸ ਤਰ੍ਹਾਂ ਇਹ ਬਿਆਨ ਦੇ ਰਹੇ ਨੇ ਕਿ ਪੰਜਾਬ ਇਸ ਨੂੰ ਆਪਣੀ ਹੱਦ ਸਮਝ ਲਵੇ ਵੀ ਅਸੀਂ ਤਾਂ ਭਾਰਤ ਦੇ ਨਾਲ ਰਹਿਣਾ ਹੈ। ਕੀ ਪੰਜਾਬ ਭਾਰਤ ਦਾ ਹਿੱਸਾ ਨਹੀਂ? ਇਹ ਬਿਆਨ ਦੇਣਾ ਇੱਕ ਸੀਐਮ ਦੇ ਅਹੁਦੇ ਨੂੰ ਤੋਹੀਨ ਕਰਨਾ ਹੈ। ਖੱਟੜ ਸਾਹਿਬ ਕੀ ਇਸ ਤਰ੍ਹਾਂ ਦੇ ਸੀਐਮ ਦੇ ਲਾਇਕ ਨੇ ਕਿ ਉਹ ਇਸ ਤਰ੍ਹਾਂ ਦਾ ਬਿਆਨ ਦਿੰਦੇ ਨੇ ਕਿ ਇੱਕ ਸਟੇਟ ਨੂੰ ਕਹਿ ਦਿੰਦੇ ਆ ਵੀ ਤੁਸੀਂ ਭਾਰਤ ਦਾ ਹਿੱਸਾ ਨਹੀਂ ਔਰ ਅਸੀਂ ਭਾਰਤ ਦਾ ਹਿੱਸਾ? ਕਿਸ ਬੇਸ ਤੇ ਉਹਨਾਂ ਨੇ ਇੰਨੀ ਗੱਲ ਇਹ ਕਹਿ ਦਿੱਤੀ? ਇਹਦੇ ਉੱਤੇ ਵੀ ਕਿਸਾਨ ਬਹੁਤ ਵੱਡੇ ਸਵਾਲ ਖੜੇ ਕਰਦੇ। ਪਿਛਲੀ ਵਾਰ ਵੀ ਉਹਨਾਂ ਨੇ ਬਿਨਾਂ ਜਦ ਕਿ ਅਸੀਂ ਉਹਨਾਂ ਦੀ ਸਟੇਟ ਨੂੰ ਕੁਝ ਨਹੀਂ ਸੀ ਕਹਿ ਰਹੇ, ਪਿਛਲੀ ਵਾਰ ਵੀ ਅਸੀਂ ਕ੍ਰਾਸ ਕਰਦੇ ਪਏ ਸੀ ਤਾਂ ਉਹਨਾਂ ਦੀ ਪੁਲਿਸ ਦੁਆਰਾ ਖੱਡੇ ਪੱਟ ਦਿੱਤੇ ਗਏ ਸੀ। ਹੁਣ ਵੀ ਅਸੀਂ ਤਾਂ ਕੁਝ ਦਿੱਲੀ ਕਰ ਰਹੇ ਹਾਂ, ਹਰਿਆਣੇ ਨਾਲ ਤਾਂ ਸਾਡਾ ਕੋਈ ਲਿੰਕ ਹੀ ਨਹੀਂ। ਹਰਿਆਣਾ ਕਿਉਂ ਸਾਨੂੰ ਤੰਗ ਕਰਦਾ ਪਿਆ? ਕੀ ਇਹ ਮਨੋਹਰ ਲਾਲ ਖੱਟਰ ਜੀ ਦੇਸ਼ ਦੇ ਵਿੱਚ ਪਾੜ ਪਾ ਰਹੇ ਨੇ? ਕਿਸੇ ਇੱਕ ਪਾਰਟੀ ਦੇ ਕਹਿਣ ਉੱਤੇ ਕੀਤਾ ਜਾ ਰਿਹਾ? ਕੀ ਇਹ ਬੀਜੇਪੀ ਦੀ ਸਾਜ਼ਿਸ਼ ਹੈ? ਕੀ ਬੀਜੇਪੀ ਨੂੰ ਸਪੋਰਟ ਕਰਦੇ? ਕੀ ਇਹ ਬੀਜੇਪੀ ਦੇ ਪਲਾਨ ਦਾ ਹਿੱਸਾ ਹੈ ਕਿ ਇਹਨਾਂ ਨੂੰ ਪਾੜੋ ਤੇ ਡਾਈਵਰਟ ਕਰੋ ਤੇ ਰਾਜ ਕਰੋ? ਜੋ ਅੰਗਰੇਜ਼ਾਂ ਦੀ ਨੀਤੀ ਸੀ ਉਹਨੂੰ ਅਪਣਾ ਕੇ ਬੈਠੇ ਹੋਏ ਨੇ।
ਅੱਛਾ, ਇੱਕ ਸ਼ੰਭੂ ਬਾਰਡਰ ਦੇ ਉੱਤੇ ਜੋ ਵੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ, ਲਗਾਤਾਰ ਜਿਹੜੇ ਹੈਗੇ ਨੇ ਉਹ ਆਂਸੂ ਗੈਸ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ, ਪਾਣੀ ਦੀਆਂ ਬੁਛਾਰਾਂ ਕੀਤੀਆਂ ਜਾ ਰਹੀਆਂ ਨੇ, ਉਹ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਜੋ ਐਕਸਪਾਇਰ ਹੋ ਚੁੱਕੇ ਨੇ। ਕਾਫੀ ਜਿਹੜੇ ਨੇ ਉਹ ਕਿਸਾਨ ਜ਼ਖਮੀ ਹੋਏ ਨੇ, ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਤੁਸੀਂ ਕੀ ਲੱਗਦਾ ਹੈ ਕਿ ਹੁਣ ਉਹ ਸਿਨੈਰੀਓ ਜਿਵੇਂ ਪਹਿਲਾਂ ਬਣਿਆ ਸੀ ਉਹੀ ਸਿਨੈਰੀਓ ਦੁਬਾਰਾ ਬਣਨ ਜਾ ਰਿਹਾ ਹੈਗਾ ਹੈ?
ਬਿਲਕੁਲ ਜੀ, ਇਹ ਤਾਂ ਮੈਂ ਪਹਿਲਾਂ ਹੀ ਦੱਸ ਰਿਹਾ ਵੀ ਉਹਨਾਂ ਜਿਹੜਾ ਸੰਵਿਧਾਨ ਤੋੜਿਆ, ਸਭ ਤੋਂ ਪਹਿਲੇ ਨੰਬਰ ਤੇ ਜੋ ਕਾਨੂੰਨ ਲਾਗੂ ਹੈ, ਦੇਸ਼ ਦਾ ਸੰਵਿਧਾਨ ਲਿਖਿਆ ਹੋਇਆ, ਉਹ ਸੰਵਿਧਾਨ ਦੇ ਕਾਨੂੰਨ ਦੇ ਦਾਇਰੇ ਦੇ ਅੰਦਰ ਹੈ ਹੀ ਨਹੀਂਗਾ ਕਿ ਤੁਸੀਂ ਟੀਅਰ ਗੈਸ ਦੇ ਗੋਲੇ ਛੱਡੋ। ਟੀਅਰ ਗੈਸ ਦੇ ਗੋਲੇ ਤੁਸੀਂ ਇਸ ਤਰ੍ਹਾਂ ਛੱਡ ਹੀ ਨਹੀਂ ਸਕਦੇ ਜਿਸ ਹਿਸਾਬ ਨਾਲ ਉਹ ਵਰਤੋਂ ਕਰ ਰਹੇ ਨੇ ਟੀਅਰ ਗੈਸ ਦੀ ਔਰ ਐਕਸਪਾਇਰ ਹੋਏ ਨੇ, ਜੋ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ।
ਉਹ ਉਹਦੇ ਉੱਤੇ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਸਾਡੀ ਬੈਲਟ ਫੋਰਸ ਹੀ ਸਵਾਲੀਆ ਨਿਸ਼ਾਨ ਦੇ ਵਿੱਚ ਆ ਜਾਂਦੀ ਆ। ਉਸ ਤੇ ਦੂਸਰੇ ਨੰਬਰ ਤੇ ਤੁਸੀਂ ਸਾਡੇ ਰਸਤੇ ਬੰਦ ਕਰ ਦਿੱਤੇ, ਰਸਤਿਆਂ ਦੇ ਵਿੱਚ ਬੈਰੀਗੇਟ ਲਗਾ ਕਰਕੇ ਟੋਏ ਪੱਟ ਦਿੱਤੇ, ਖੱਡੇ ਪੱਟ ਦਿੱਤੇ, ਆਉਣ ਵਾਲੀਆਂ ਗੱਡੀਆਂ ਨੂੰ ਤੁਸੀਂ ਨੁਕਸਾਨ ਪਹੁੰਚਾਉਂਦੇ ਹੋ। ਸਰਕਾਰ ਨੇ ਸਾਡੇ ਕੋਲ ਇੰਨਾ ਟੈਕਸ ਲਿਆ, ਹਰ ਗੱਡੀ ਜਿਹੜੀ ਪਰਚੇਜ ਕਰਦੇ ਹਾਂ ਉਹਦਾ ਅਸੀਂ ਟੈਕਸ ਦਿੰਦੇ ਹਾਂ ਰੋਡ ਦੇ ਉੱਪਰ ਚੱਲਣੇ ਦਾ। ਕੀ ਜਿਹੜੀ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੀ ਜਿਹੜੀ ਧਾਰਾ ਹੈਗੀ ਚਾਰ ਸੌ ਪੱਚੀ, ਕੀ ਇਹ ਉੱਥੋਂ ਦੇ ਜਿਹੜੇ ਏਜੀ ਹੈਗੇ ਨੇ ਲਗਾਏ ਹੋਏ ਹਰਿਆਣੇ ਦੇ, ਉਹਦੇ ਉਹਦੇ ਉੱਪਰ ਲੱਗੇਗੀ? ਕੀ ਖੱਟਰ ਸਰਕਾਰ ਦੇ ਉੱਪਰ ਚਾਰ ਸੌ ਪੱਚੀ ਲੱਗੇਗੀ? ਸਰਕਾਰੀ ਸੰਪਤੀ ਦਾ ਨੁਕਸਾਨ ਕਰਦੇ ਪਏ ਨੇ। ਸਾਡਾ ਤੇ ਹਰਿਆਣੇ ਨਾਲ ਕੋਈ ਲਿੰਕ ਨਹੀਂ, ਸਾਡੀ ਤਾਂ ਹਰਿਆਣੇ ਨਾਲ ਦੋਸਤੀ ਆ। ਉਹ ਸਾਡੀਆਂ ਹਰਿਆਣੇ ਦੀਆਂ ਜਥੇਬੰਦੀਆਂ ਹਰਿਆਣਾ ਪੰਜਾਬ ਹਰਿਆਣਾ ਪੰਜਾਬ ਕਰਕੇ ਆਪਸੀ ਜਥੇਬੰਦੀਆਂ ਨੂੰ ਲੜਾਉਣਾ ਚਾਹੁੰਦੇ ਨੇ। ਜਿਸ ਤਰ੍ਹਾਂ ਕਿ ਹੁਣ ਵੀ ਇੱਥੇ ਮੀਡੀਆ ਦੇ ਵਿੱਚ ਜ਼ਿਆਦਾਤਰ ਚੱਲਦਾ ਪਿਆ ਵੀ ਕੁਝ ਜਥੇਬੰਦੀਆਂ ਅੱਗੇ ਕੂਚ ਕਰ ਗਈਆਂ, ਕੁਝ ਜਥੇਬੰਦੀਆਂ ਪਿੱਛੇ ਨੇ। ਸੰਯੁਕਤ ਕਿਸਾਨ ਮੋਰਚੇ ਨੇ ਜਦੋਂ ਇੱਥੇ ਕਾਲ ਦਿੱਤੀ ਹੋਈ ਆ ਸੋਲਾਂ ਦੀ ਬੰਦ ਦੀ, ਅਸੀਂ ਉਸ ਵਾਅਦੇ ਦੇ ਨਾਲ ਆ, ਅਸੀਂ ਮਜ਼ਦੂਰਾਂ ਦੇ ਨਾਲ ਆ। ਜਦੋਂ ਮਜ਼ਦੂਰਾਂ ਦੀ ਕਾਲ ਹੈਗੀ ਆ, ਡਰਾਈਵਰਾਂ ਦੀ ਕਾਲ ਹੈਗੀ ਆ ਕਿ ਅਸੀਂ ਪੂਰਾ ਪੰਜ ਭਾਰਤ ਬੰਦ ਕਰਨਾ ਹੈ, ਤੇ ਸੰਯੁਕਤ ਸੰਯੁਕਤ ਕਿਸਾਨ ਮੋਰਚੇ ਨੇ ਜਦੋਂ ਉਹਨੂੰ ਆਪਣੇ ਸਪੋਰਟ ਦੇ ਦਿੱਤਾ, ਅਸੀਂ ਉਹਦੀ ਸਪੋਰਟ ਦੇ ਨਾਲ ਅਸੀਂ ਸੋਲਾਂ ਤਰੀਕ ਨੂੰ ਬੰਦ ਕਰਨ ਵਾਸਤੇ ਇੱਥੇ ਬੈਠੇ ਹੋਏ ਹਾਂ। ਉਸ ਤੋਂ ਬਾਅਦ
ਇੱਕ ਪਾਸੇ ਇੱਕ ਪਾਸੇ ਖੇਤੀ ਮੰਤਰੀ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਬੈਠਣ ਨੂੰ ਤਿਆਰ ਹੈਗੇ ਆ, ਮੀਟਿੰਗ ਪਹਿਲਾਂ ਵੀ ਹੋਈ, ਹੁਣ ਦੁਬਾਰਾ ਮੀਟਿੰਗ ਕਰਨ ਨੂੰ ਤਿਆਰ ਹੈਗੇ ਆ, ਕਿਸਾਨ ਪ੍ਰਦਰਸ਼ਨ ਕਿਉਂ ਕਰ ਰਹੇ ਨੇ?
ਖੇਤੀ ਮੰਤਰੀ ਦੀਆਂ ਜੀ ਪਿਛਲੀ ਵਾਰੀ ਛਪੰਜਾ ਮੀਟਿੰਗਾਂ ਹੋਈਆਂ ਸੀ ਕਿਸਾਨਾਂ ਦੇ ਨਾਲ, ਛਪੰਜਾ ਮੀਟਿੰਗਾਂ ਦੇ ਵਿੱਚੋਂ ਇੱਕ ਵੀ ਸਿੱਟਾ ਨਹੀਂ ਸੀ ਨਿਕਲ ਕੇ ਆਇਆ। ਖੇਤੀ ਮੰਤਰੀ ਸਾਨੂੰ ਇੱਕ ਚੀਜ਼ ਇਹ ਦੱਸ ਦੇਣ ਵੀ ਉਹਨਾਂ ਦੇ ਪਿਛਲੇ ਛਪੰਜਾ ਮੀਟਿੰਗਾਂ ਦੇ ਵਿੱਚੋਂ ਕਿਸੇ ਸਾਡੀ ਇੱਕ ਵੀ ਮੰਗ ਨੂੰ ਮੰਨਿਆ ਗਿਆ ਹੋਵੇ। ਮੀਡੀਆ ਦੇ ਵਿੱਚ ਬਹੁਤ ਕੁਝ ਉਹ ਕਰਦੇ ਸੀ, ਅਸੀਂ ਇਹਨਾਂ ਦੀਆਂ ਮੰਗਾਂ ਮੰਨ ਲਈਆਂ। ਸਾਨੂੰ ਖੇਤੀ ਮੰਤਰੀ ਜੀ ਮੀਡੀਆ ਦੇ ਸਾਹਮਣੇ ਆ ਕੇ ਇੱਕ ਵਾਰ ਵੀ ਦੱਸ ਦੇਣ ਉਹਨਾਂ ਨੇ ਸਾਡੀ ਮੰਗ ਕਿਹੜੀ ਮੰਨੀ ਹੈ।
ਅੱਛਾ, ਇੱਕ ਪਾਸੇ ਐਸਕੇਐਮ ਜਿਹੜਾ ਹੈਗਾ ਏ ਉਹ ਟੋਲਾਂ ਦੇ ਉੱਤੇ ਬੈਠੇ ਹੋਏ ਆ, ਕੁਝ ਜਥੇਬੰਦੀਆਂ ਜਾ ਕੇ ਜਿਹੜਾ ਹੈਗਾ ਉਹ ਸ਼ੰਭੂ ਬਾਰਡਰ ਤੇ ਬੈਠੀਆਂ ਹੋਈਆਂ ਨੇ। ਲੋਕ ਕਹਿੰਦੇ ਪਏ ਨੇ ਕਿ ਜਾਂ ਫਿਰ ਜੇਕਰ ਸਰਕਾਰੀ ਅਦਾਰਿਆਂ ਦੀ ਗੱਲ ਕਰੀਏ, ਉਹ ਕਹਿੰਦੇ ਪਏ ਨੇ ਇਹਨਾਂ ਕਿਸਾਨਾਂ ਦੇ ਵਿੱਚ ਪਾੜ ਪਿਆ ਹੋਇਆ ਹੈ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਤਾਂ ਦੇਖਣ ਦੀ ਛਵੀ ਆ ਰਹੀ ਹੈ ਵੀ ਹਾਂ ਅਸੀਂ ਆਪਸ ਦੇ ਵਿੱਚ ਅਲੱਗ-ਅਲੱਗ ਹਾਂ, ਸਾਡਾ ਵੱਲ ਸਾਡਾ ਇੱਧਰ ਜ਼ੋਰ ਲੱਗਿਆ ਹੋਇਆ, ਕੁਝ ਜਥੇਬੰਦੀਆਂ ਦਾ ਅੱਗੇ ਜ਼ੋਰ ਲੱਗਿਆ ਹੋਇਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਅਸੀਂ ਸੋਲਾਂ ਤਰੀਕ ਦੇ ਜਿਹੜਾ ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਮਜ਼ਦੂਰਾਂ ਦੇ ਨਾਲ ਭਾਰਤ ਬੰਦ ਦੇ ਕਾਲ ਦਾ ਇਕਰਾਰ ਕੀਤਾ ਸੀ, ਅਸੀਂ ਉਹਨੂੰ ਸੰਪੂਰਨ ਕਰਨ ਦੇ ਉੱਤੇ ਹਾਂ। ਸੋਲਾਂ ਤਰੀਕ ਤੋਂ ਬਾਅਦ ਜੋ ਵੀ ਛਵੀ ਨਿਕਲ ਕੇ ਆਏਗੀ, ਹੋ ਸਕਦਾ ਸਾਡੀਆਂ ਜਥੇਬੰਦੀਆਂ ਵੀ ਉਹਨਾਂ ਦਾ ਸਾਥ ਦੇਣ। ਇਹ ਸਾਰਾ ਕੁਝ ਅਸੀਂ ਮੀਡੀਆ ਦੇ ਸਾਹਮਣੇ ਨਹੀਂ ਆਪਾਂ ਕਰਦੇ ਪਏ। ਪਿਛਲੀ ਵਾਰੀ ਮੀਡੀਆ ਦੇ ਉੱਤੇ ਛੋਟੇ-ਛੋਟੇ ਕਲਿੱਪਾਂ ਦੇ ਜ਼ਰੀਏ ਸਰਕਾਰ ਸਾਰਾ ਕੁਝ ਸਾਡਾ ਵਾਚਦੀ ਰਹੀ, ਆਪਣੀ ਰਣਨੀਤੀ ਤਿਆਰ ਕਰਦੀ ਰਹੀ। ਇਸ ਵਾਰ ਕਿਸਾਨ ਵੀ ਹਲਕੇ ਦੇ ਵਿੱਚ ਨਹੀਂ ਗਏ, ਉਹ ਵੀ ਆਪਣੀ ਰਣਨੀਤੀ ਤਿਆਰ ਕਰ ਰਹੇ ਨੇ।
ਕੀ ਕਿਸਾਨ ਨੂੰ ਕਿਸਾਨ ਜਿਹੜੇ ਐਸਕੇਐਮ ਦੇ ਕਿਸਾਨ ਹੈਗੇ ਉਹਨਾਂ ਨੂੰ ਜਾਣਾ ਚਾਹੀਦਾ ਹੈਗਾ ਹੈ ਜੋ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ? ਕਿਉਂਕਿ ਇੱਕ ਤਾਂ ਸੋਲਾਂ ਦੀ ਜਿਹੜੀ ਹੈਗੀ ਉਹ ਐਸਕੇਐਮ ਨੇ ਕਾਲ ਦਿੱਤੀ ਹੈ, ਉਸ ਤੋਂ ਬਾਅਦ ਕੀ ਜਿਹੜਾ ਹੈਗਾ ਐਸਕੇਐਮ ਨੂੰ ਜਿਹੜਾ ਹੈਗਾ ਉਹ ਸਮਰਥਨ ਦੇਣਾ ਚਾਹੀਦਾ ਹੈ, ਨਹੀਂ ਦੇਣਾ ਚਾਹੀਦਾ ਹੈਗਾ? ਤੁਹਾਡਾ
ਐਸਕੇਐਮ ਦੀ ਅਠਾਰਾਂ ਤਰੀਕ ਦੀ ਮੀਟਿੰਗ ਰੱਖੀ ਆ, ਸੋਲਾਂ ਤੋਂ ਬਾਅਦ ਉਹਦੇ ਵਿੱਚ ਜੋ ਰ- ਬਣ ਗਈ ਰਣਨੀਤੀ ਉਹ 'ਤੇ ਆਪਾਂ ਫੁੱਲ ਚੜਾਵਾਂਗੇ, ਉਹ ਸਾਰਿਆਂ ਦੀ ਸਹਿਮਤੀ ਨਾਲ ਹੋਊਗੀ। ਜਾਣਾ ਹੀ ਹੈ, ਜਾਣਾ ਕੋਈ ਨਹੀਂ, ਸਾਰੇ ਕਿਸਾਨ ਭਰਾ ਆਇਓ ਵੀ ਸੋਚ ਅਲੱਗ ਅਲੱਗ ਹੋ ਜਾਂਦੀ ਹੈ, ਲੇਕਿਨ ਮੰਗ ਤਾਂ ਸਾਰਿਆਂ ਦੀ ਸੇਮ ਹੀ ਆ।
ਅੱਛਾ, ਕੱਲ ਉਗਰਾਹਾ ਹੋਰੀ ਆਏ ਸੀਗੇ ਐਸਕੇਐਮ ਤੋਂ ਸਮਰਥਨ ਮੰਗਣ ਦੇ ਲਈ, ਐਸਕੇਐਮ ਨੇ ਸਿੱਧੀ ਨਾ ਕਰ ਦਿੱਤੀ ਕਿ ਅਸੀਂ ਜਿਹੜਾ ਹੈਗਾ ਹੈ ਉਹ ਨਹੀਂ ਰੇਲਾਂ ਰੋਕਾਂਗੇ, ਅਸੀਂ ਆਪਣੇ ਜਿਹੜੇ ਹੈਗੇ ਉਹ ਟਾਈਮ ਦੇ ਉੱਤੇ ਪੱਕੇ ਹੈਗੇ।
ਨਹੀਂ, ਇਸ ਤਰ੍ਹਾਂ ਦੀ ਬਿਲਕੁਲ ਪੱਕੀ ਨਾ ਤਾਂ ਨਹੀਂ ਹੈਗੀ, ਲੇਕਿਨ ਸੋਲਾਂ ਤਰੀਕ ਦੀ ਮੈਂ ਦੱਸ ਰਿਹਾ, ਸੋਲਾਂ ਤਰੀਕ ਦੀ ਕਾਲ ਤੋਂ ਬਾਅਦ ਹੀ ਜਿਹੜੀ ਸਾਡਾ ਅਠਾਰਾਂ ਤਰੀਕ ਦੀ ਸਾਡੀ ਮੀਟਿੰਗ ਹੋਣੀ ਆ, ਉਹਦੇ ਵਿੱਚ ਹੀ ਅਗਲੀ ਰਣਨੀਤੀ ਤੈਅ ਕੀਤੀ ਜਾਣੀ ਆ। ਉਸ ਤੋਂ ਪਹਿਲਾਂ ਤਾਂ ਕੋਈ ਡਿਸੀਜਨ ਆਪਾਂ ਨਹੀਂ ਲੈ ਰਹੇ।
ਠੀਕ, ਤਾਂ ਬਿਲਕੁਲ ਇੱਕ ਵਾਰੀ ਤੁਸੀਂ ਤਸਵੀਰ ਜ਼ਰੂਰ ਇਹ ਚੁਲਾਂਗ ਜਿਹੜਾ ਹੈਗਾ ਟੋਲ ਪਲਾਜ਼ੇ ਦੀ ਜ਼ਰੂਰ ਦੇਖੋ, ਜਿਸ ਜਗ੍ਹਾ ਦੇ ਉੱਤੇ ਕਿਸਾਨਾਂ ਵੱਲੋਂ ਜਿਹੜਾ ਹੈ ਉਹ ਟੋਲ ਪਲਾਜ਼ੇ ਨੂੰ ਫ੍ਰੀ ਕਰ ਦਿੱਤਾ ਗਿਆ ਹੈਗਾ ਹੈ। ਕਿਸਾਨ ਜਿਹੜਾ ਹੈ ਉਹ ਧਰਨੇ ਦੇ ਉੱਤੇ ਬੈਠ ਗਏ ਹੋਏ ਨੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਕੇਂਦਰ ਦੀ ਸਰਕਾਰ ਵੱਲੋਂ ਮੰਗਾਂ ਨੂੰ ਨਹੀਂ ਮੰਨਿਆ ਜਾਵੇਗਾ, ਉਦੋਂ ਤੱਕ ਇਹਨਾਂ ਵੱਲੋਂ ਲਗਾਤਾਰ ਜਿਹੜੇ ਨੇ ਉਹ ਪ੍ਰਦਰਸ਼ਨ ਕੀਤੇ ਜਾਣਗੇ। ਅੱਜ ਪੂਰੇ ਪੰਜਾਬ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਟੋਲ ਪਲਾਜ਼ਿਆਂ ਨੂੰ ਬੰਦ ਕੀਤਾ ਗਿਆ ਹੈ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Haqeeqat T V, Jalandhar. Camera person Pankaj ਦੇ ਨਾਲ ਹਕੀਕਤ ਟੀਵੀ, ਚੁਲਾਂਗ।